ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰੇ ਦਿਖਾ ਰਹੇ ਹਾਂ ਸੱਚਮੁੱਚ ਬਾਵਨ ਕਵਰਹ ਹਾਜ਼ਰੀ ਸਤਿਗੁਰਾਂ ਸ੍ਰੀ ਹਰਗੋਬਿੰਦ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਆਪਰ ਮੱਲ ਦੇ ਵਿੱਚ ਸਮਾਯੋਜ ਸ੍ਰੀ ਆਕਾਲ ਤਖਤ ਸਾਹਿਬ ਦੇ ਪ੍ਰਕਾਸ਼ ਸਮਾਨ ਸੰਤਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਪਾਵਨ ਕਵਰਹ ਹਾਜ਼ਰੀ ਬੇਅੰਤ ਸੰਗਤ ਹਾਜ਼ਰ ਹੋਈ ਹੈ ਸਭ ਤੋਂ ਪਹਿਲਾਂ ਫਤਿਹ ਪਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਮਾਨ ਜੋ ਸਿੰਘ ਸਾਹਿਬ ਕਹਿੰਦੇ ਰਣਵੀਰ ਸਿੰਘ ਜੀ ਨਹੀਂ ਨਹੀਂ ਅਕਾਲ ਤਖਤ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਪਰੰਪਰਾਵਾਂ ਤੋਂ ਆਪ ਨੂੰ ਜਾਣੂ ਕਰਵਾਇਆ جو میری پیری سری گور ہرگوبند نے بڑی ہوئی چلا وکتی وجہ نے شری اکال تخت صاحب جی نے محسوس کیا اس وقت ਜਦੋਂ ਗੁਰਦੁਆਰੇ ਮਹੰਤਾਂ ਦੇ ਕਬਜ਼ੇ ਦੇ ਵਿੱਚ ਸੀ ਕਿ ਇਹਨਾਂ ਗੁਰਦੁਆਰੇ ਸਹਾਬਾਂ ਦਾ ਪ੍ਰਬੰਧ ਖਾਲਸਾ ਪੰਥ ਆਪਣੀ ਹੱਥਾਂ ਵਿੱਚ ਲਵੇ ਫਰਜ਼ਦੋਸਤਾਂ ਨੇ ਸ਼ੁਰੂ ਕੀਤੀ ਸਰਬਾਨੀਆਂ ਜਿੱਤੀਆਂ ਸ਼ਹਾਦਤਾਂ ਦਿੱਤੀਆਂ ਜਿਵੇਂ ਖਾਲਸਾ ਪੰਥ ਨੇ ਗੁਰਦੁਆਰੇ ਆਜ਼ਾਦ ਕਰਾਏ ਉਥੇ ਸਿੱਖ ਪੰਥ ਨੂੰ ਸਾਰ ਲੋਕ ਤੌਰ ਤੇ ਮਜ਼ਬੂਤ ਕਰਨ ਦੇ ਨਾਲ ਨਾਲ ਰਾਸੀ ਤੌਰ ਤੇ ਮਜ਼ਬੂਤ ਕਰਨ ਦੇ ਲਈ ਇਸੇ ਹੀ ਫਸੀਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਕੀਤਾ ਗਿਆ। ਕਿਹਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਲਾਗੂ ਕਰਾਉਣ ਲਈ ਇਸੇ ਹੀ ਫਸੀਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ श्रोमणी अकाली दल की स्थापना की कैसे ਲਈ ਕੀਤੀ ਕਿ ਸਿੱਖਾਂ ਦੀ ਰਾਸੀ ਸ਼ਕਤੀ ਗਰੀ ਹੈ ਉਹ ਇਕੱਠੀ ਰਹੇ ਮਜ਼ਬੂਤ ਰਹੇ 1947 ਦਾ ਵਾਕਿਆ ਪੰਜਾਬ ਵੰਡਿਆ ਗਿਆ ਪਰ ਉਸ ਵਕਤ ਦੇ ਨੇਤਾਵਾਂ ਨੇ ਖਾਲਸਾ ਪੰਥ ਨਾਲ ਕੋਈ ਵਾਅਦੇ ਕੀਤੇ ਉਹ ਵਾਅਦੇ ਵਫਾ ਨਹੀਂ ਹੋਏ ਕਾਲਸਾ ਕਲ ਨੇ ਉਹਨਾਂ ਵਾਦਿਆਂ ਨੂੰ ਪੂਰਿਆਂ ਕਰਵਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੋਰਚੇ ਲਾਏ ਕਦੇ ਧਰਮਜੋਤ ਮੋਰਚਾ ਲੱਗਿਆ ਕਦੇ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ ਉਹਨਾਂ ਮੋਰਚਿਆਂ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਅਥਾਹ ਜ਼ੁਲਮ ਸਹੇ ਜੇਲਾਂ ਕਟੀਆਂ ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਜੁਬਾਨੀ ਸਰਕੇ ਅਰ ਆਖਰ 1978 ਦੇ ਵਿੱਚ ਜਦੋਂ ਉਸ ਮੌਕੇ ਪੰਜਾਬ ਦੀ ਧਰਤੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਉੱਤੇ ਸ਼ਹਿਰ ਦੇ ਉੱਤੇ ਪੰਪੇ ਹੋਏ ਜੇਲਾਵਾਦ ਦੇ 13 ਸਿੱਖਾਂ ਦੀ ਜਾਨ ਦੇ ਲਈ ਲੜ ਲਈ ਸਾਡੇ 13 ਸਿੱਖ ਗਣੇ ਆ ਸ਼ਹੀਦ ਹੋਏ ਪਹਿਲਾਂ ਅੰਗਰੇਜ਼ਾਂ ਨੇ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦੇ ਲਈ ਪੰਜਾਬ ਦੇ ਵਿੱਚ ਡੇਰਾਬਾਦ ਨੂੰ ਉਭਾਰਿਆ ਸਥਾਪਿਤ ਕੀਤਾ ਉਸੇ ਨੀਤੀ ਦੇ ਉੱਤੇ ਚੱਲਦੇ ਹਾਂ ਕੇਂਦਰ ਸਰਕਾਰ ਦੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੇ ਡੇਰਾਬਾਦ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਪਰਫੁੱਲਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਅਤੇ ਜਦੋਂ ਤੇਰਾ ਸਿੰਘ ਵਸਾਦੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਗੋਲੀਆਂ ਨਾਲ ਭੁੰਨੇ ਗਏ ਉਹ ਸਵਾਗਤ ਸ਼ਰੋਮਣੀ ਅਕਾਲੀ ਦਲ ਦੀ ਸਰਕਾਰ ਚ ਸਾਂਗਤ ਜੀ ਪੰਥ ਮਜਬੂਰ ਹੋ ਗਿਆ ਹਥਿਆਰਬੰਦ ਸੰਘਰਸ਼ ਕਰਨ ਦੇ ਲਈ ਹਥਿਆਰਬੰਦ ਸੰਘਰਸ਼ ਸ਼ੁਰੂ ਹੋਇਆ ਉਹਦਾ ਨਤੀਜਾ ਕੀ ਨਿਕਲਿਆ ਸਾਰੇ ਜਾਣਦੇ ਸੰਸਥਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਘਟਾਇਆ ਗਿਆ ਇਥੇ ਬਸ ਨਹੀਂ ਜੋ ਜ਼ੁਲਮ ਦੀ ਹਨੇਰੀ ਝੁੱਲੀ ਉਸ ਹਨੇਰੀ ਨੂੰ ਬਹੁਤ ਵੱਡੀ ਪੱਦਰ ਦੇ ਉੱਤੇ ਸਿੱਖ ਪਰਿਵਾਰਾਂ ਸਿੱਖ ਨੌਜਵਾਨਾਂ ਨਹੀਂ ਸਿੱਖ ਪਰਿਵਾਰਾਂ ਨੂੰ ਜਿਹੜਾ ਸੀ ਉਹ ਨਿਕਲਿਆ ਸਿੱਖ ਨੌਜਵਾਨ ਬਜ਼ੁਰਗ ਇਸ ਤਰ੍ਹਾਂ ਬੱਚੇ ਉਸ ਦੌਰ ਦੇ ਵਿੱਚ ਪੁਲਿਸ ਥਾਣਿਆਂ ਦੇ ਵਿੱਚ ਤਸ਼ੱਦਦ ਦੇ ਨਾਲ ਸ਼ਹੀਦ ਕੀਤੇ ਗਏ ਬਜ਼ੁਰਗਾਂ ਦੀਆਂ ਦਾੜ੍ਹੀਆਂ ਕਟੀਆਂ ਗਈਆਂ ਗੋਲੀਆਂ ਦੇ ਨਾਲ ਮਾਰ ਕੇ ਸਿੱਖਾਂ ਨੂੰ ਝੂਠੇ ਪੁਲਸ ਮੁਕਾਬਲੇ ਬਣਾਏ ਗਏ ਜਿਹੜਾ ਕਿੜਾ ਤਸ਼ੱਦਦ ਬਿਆਨ ਕਰੀਏ ਜਿਹੜਾ ਕੌਮ ਨੇ ਆਪਣੇ ਪਿੰਡਿਆਂ ਦੇ ਉੱਤੇ ਨਹੀਂ ਚੱਲਿਆ 8% 10% ਵੋਟਾਂ ਦੇ ਨਾਲ ਜੁਣੀ ਹੋਈ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਸਿੱਖਾਂ ਨੂੰ ਖਤਮ ਕਰਨ ਦਾ ਵੀੜਾ ਚੁੱਕਿਆ ਭੜੇ ਜ਼ੁਲਮ ਕੀਤੇ ਔਰ ਉਹ ਜ਼ੁਲਮ ਇਤਿਹਾਸ ਦੇ ਪੰਨਿਆਂ ਦੇ ਉੱਤੇ ਕਰਜ਼ਾ ਪੜੇ ਜਾ ਸਕਦੇ ਪਤਾ ਨਹੀਂ ਕਿੰਨੇ ਨੇ ਜੀ ਪਿੰਡਿਆਂ ਦੇ ਉੱਤੇ ਜਖਮਾਂ ਨੂੰ ਚੀਰ ਕੇ ਲੂਣ ਪਾਇਆ ਗਿਆ ਕਿੰਨੇ ਛੋਟੇ ਛੋਟੇ ਬੱਚਿਆਂ ਨੂੰ ਬਰਫਾਂ ਦੀਆਂ ਸਿੱਡੀਆਂ ਤੇ ਲਟਾਇਆ ਗਿਆ ਕਿੰਨਾਂ ਔਰਤਾਂ ਨੂੰ ਬੇਪਰਵਾਹ ਕੀਤਾ ਗਿਆ ਕਿੰਨੇ ਨੌਜਵਾਨਾਂ ਨੂੰ ਦਰਿਆਵਾਂ ਦੇ ਝੱਲਾਂ ਦੇ ਵਿੱਚ ਜਾ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਦਿੱਤਾ ਗਿਆ ਪੰਥ ਨੂੰ ਉਮੀਦ ਸੀ ਆਪਣੀ ਰਾਸ ਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਤੋਂ ਔਰ ਪੰਥ ਨੇ 1997 ਦੇ ਵਿੱਚ ਸ਼੍ਰੋਮਣੀ ਅਕਾਲੀ ਲਗ ਦੀ ਸਰਕਾਰ ਬਣਾਈ ਸਾਥ ਸੰਗਤ ਦੀ ਉਮੀਦ ਸੀ ਕਿ ਇਹ ਸਰਕਾਰ ਜਿਹੜੇ ਜ਼ਖਮ ਦਿੱਤੇ ਨੇ ਪਿਛਲੀਆਂ ਸਰਕਾਰਾਂ ਨੇ ਕਾਂਗਰਸ ਸਰਕਾਰ ਨੇ ਉਹਨਾਂ ਜ਼ਖਮਾਂ ਦੀ ਭਰਾਈ ਨਹੀਂ ਹੋ ਸਕਦੀ ਪਰ ਘਟੋ ਘਟ ਮੱਲਮ ਲਾਉਣ ਦਾ ਕੰਮ ਜ਼ਰੂਰ ਕਰੂਗੀ ਪਰ ਮੱਲਮ ਲਾਉਣ ਦਾ ਕੰਮ ਨਹੀਂ ਕੀਤਾ ਗਿਆ ਬਲਕਿ ਸਿੱਖ ਹਿਰਦਿਆਂ ਦੇ ਉੱਤੇ ਹੋਏ ਜ਼ਖਮਾਂ ਨੂੰ ਉਂਗਲਾਂ ਪਾ ਕੇ ਜਿਹੜਾ ਗਰੂੰਧ ਰਿਆ ਗਿਆ ਬਹੁਤ ਵੱਡਾ ਜਨਾਸੀ ਉਸ ਵੇਲੇ ਦੇ ਪੁਲਿਸ ਅਫਸਰ ਜਿਨ੍ਹਾਂ ਨੇ ਜ਼ੁਲਮ ਕਮਾਇਆ ਹੋ ਕਮਾਇਆ ਤਸ਼ੱਦਦ ਕੀਤਾ ਅਕਾਲੀ ਸਰਕਾਰ ਬਣਨ ਦੇ ਉੱਤੇ ਉਹਨਾਂ ਨੂੰ ਤਕੀਆਂ ਦਿੱਤੀਆਂ ਗਈਆਂ ਇਹ ਗਲਤੀ ਨਹੀਂ ਸੀ ਗੁਨਾਹ ਨਹੀਂ ਸੀ 25000 ਅਣਪਛਾਤੀਆਂ ਲਾਸਾਂ ਕਹਿੰਗੇ ਸਿਵਿਆਂ ਦੇ ਵਿੱਚ ਸਾੜ ਦਿੱਤਾ ਗਿਆ ਪਰ ਅਣਪਛਾਤੀਆਂ ਲਾਸਾਂ ਨੂੰ ਨਿਸ਼ਾਨਦੇਹੀ ਕਰਨ ਵਾਲਾ ਭਾਈ ਖਾਲੜਾ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ ਪਰ ਕੋਈ ਜਾਂਚ ਕਮਿਸ਼ਨ ਬਣਾ ਕੇ ਤੱਟੋ ਕਰ ਉਹਨਾਂ 25000 ਅਨੁਸਾਧੀਆਂ ਦੇ ਨਾਂ ਜਿਹੜੇ ਆ ਉਹ ਨਸ਼ਰ ਕਰਨ ਦੀ ਖੇਚਲ ਦੇ ਕੀਤੀ ਗਈ ਟੱਟੋ-ਕੱਟ ਉਹਨਾਂ ਦੇ ਪਰਿਵਾਰ ਉਹਨਾਂ ਦੇ ਭੋਗ ਦਾ ਪਾਲਣ ਨਹੀਂ ਪਤਾ ਹੀ ਨਹੀਂ ਲੱਗਿਆ ਭੋਗ ਦਾ ਪੈਗੰਮ ਨਹੀਂ ਉਹਨਾਂ ਦੇ ਜੇ ਅਸੀਂ ਜਾਂਚ ਕਰਵਾਉਂਦੇ ਕਮਿਸ਼ਨ ਬਣਾਉਂਦੇ ਤੇ ਵੱਡੀਆਂ ਗਲਤੀਆਂ ਸਾਹ ਸੰਗਤ ਜੀ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਉੱਤੇ ਜਿਸ ਡੇਰਾਬਾਸ ਦੇ ਵੀ ਬੀਜੇ ਗਏ ਉਹਨੂੰ ਜੇਕਰ ਕੋਲੇ ਖਤਮ ਨਹੀਂ ਕੀਤਾ ਜਾ ਸਕਦਾ ਸੀ ਤਾਂ ਆਕਾਦੀ ਸਰਕਾਰ ਵੇਲੇ ਉਹਨੂੰ ਬੇਅਸਰ ਜ਼ਰੂਰ ਕੀਤਾ ਜਾ ਸਕਦਾ ਸੀ ਸਰਕਾਰ ਕੋਲੇ ਪਾਵਰਾਂ ਬਹੁਤ ਹੁੰਦੀ ਹੈ ਉਹਨੂੰ ਬੇਅਸਰ ਜ਼ਰੂਰ ਕੀਤਾ ਜਾ ਸਕਦਾ ਸੀ ਪਰ ਅਜੇ ਹਾਲੀ ਹੋਇਆ ਡੇਰਾਬਾਦ ਦੇ ਨਾਲ ਲੜਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇ ਸਾਡੇ ਫੇਰ ਸਿੱਖਾਂ ਨੇ ਸ਼ਹੀਦੀ ਦਿੱਤੀ ਇੱਕ ਗੁਰਦਾਸਪੁਰ ਦੇ ਵਿੱਚ ਸ਼ਹੀਦੀ ਹੋਈ ਇਕ ਸਲਾਮ ਦੇ ਵਿੱਚ ਸ਼ਹੀਦੀ ਹੋਈ ਲੁਧਿਆਣੇ ਦੇ ਵਿੱਚ ਸ਼ਹੀਦੀ ਹੋਈ ਡੱਬ ਵਾਲੀ ਦੇ ਵਿੱਚ ਸ਼ਹੀਦੀ ਹੋਈ ਇਹ ਵੱਡੇ ਮੈਂ ਸਮਝਦਾ ਅਨਗਹਿਲੀ ਨਹੀਂ ਗੁਨਾਹ ਹੈ ਜਿਸ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਹੈ ਕਿਹੜੇ ਕਿਹੜੇ ਗੁਨਾਹ ਹੋਏ ਕਿਹੜੀਆਂ ਕਿਹੜੀਆਂ ਗਲਤੀਆਂ ਹੋਈਆਂ ਇਹ ਦੱਸਣਾ ਮੇਰਾ ਘਾਰ ਨਹੀਂ ਮਾਨਜੋਗ ਸਿੰਘ ਸਾਹਿਬ ਗਿਆਨੀ ਰਜੀਤ ਸਿੰਘ ਜੀ ਨਹੀਂ ਅਕੀਰ ਨੂੰ ਜਾਣੂ ਕਰਵਾਉਣਗੇ ਪਰ ਮੈਂ ਇੱਕ ਨਾਲ ਸਾਫ਼ ਕਰ ਦਿਆਂ ਜਦੋਂ ਮੀਡੀਆ ਦੇ ਉੱਤੇ ਚਰਚਾਵਾਂ ਚੱਲਦੀਆਂ ਕਿ ਸ੍ਰੀ ਅਕਾਲ ਤਖਤ ਦਾ ਸਾਫ ਤੇ ਫੈਸਲਾ ਪਤਾ ਨਹੀਂ ਮਹੀਨੇ ਬਾਅਦ ਆਏਗਾ 2 ਮਹੀਨੇ ਬਾਅਦ ਆਏਗਾ 3 ਮਹੀਨੇ ਬਾਅਦ ਆਏਗਾ 4 ਮਹੀਨੇ ਬਾਅਦ ਆਏਗਾ ਜਿਸ ਦਿਨ ਤਲਬ ਕੀਤਾ ਗਿਆ ਉਹਦੇ ਦੋ ਵਾਰੀ ਭਲਾਇਆ ਜਾਊਗਾ ਤਿੰਨ ਵਾਰੀ ਭਲਾਇਆ ਜਾਊਗਾ ਚਾਰ ਵਾਰੀ ਭਲਾਇਆ ਜਾਊਗਾ ਮੈਂ ਸਪਸ਼ਟ ਕਰ ਦੇਣਾ ਕਿ ਸ੍ਰੀ ਅਕਾਲ ਤਖਤ ਸਹਮ ਕੋਈ ਨਿਆਵੀ ਕੋਰਟ ਵਾਂਗ ਕੋਰਟ ਨਹੀਂ ਹੈ ਜਿਵੇਂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜ਼ਿੰਦਗੀਆਂ ਦੀਆਂ ਗਲਤੀਆਂ ਦੇ ਫੈਸਲੇ ਇੱਕ ਸਕਿੰਡ 'ਚ ਹੋ ਜਾਂਦੇ ਆ। ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਫੈਸਲੇ ਹੁੰਨਿਆਂ ਦੇਰ ਨਹੀਂ ਲੱਗਦੀ। ਸ਼ੱਕ ਤੇ ਕੋਈ ਐ ਤੇ ਜਿਹੜਾ ਗੁਨਾਹਗਾਰ ਪੇਸ਼ ਹੋਇਆ ਉਹ ਨਿਮਾਨਾ ਸਿੱਖ ਹੋ ਕੇ ਪੇਸ਼ ਹੋਵੇ। ਨਿਮਾਨਾ ਸਿੱਖ ਵਜੋਂ ਪੇਸ਼ ਹੋਵੇ। ਔਰ ਇੱਥੇ ਆ ਕੇ ਜੋ ਹੋਇਆ ਉਹਨੂੰ ਤਨੋਂ ਮਨੋਂ ਮਾਨਸਿਕ ਰੂਪ ਤੇ ਵਿੱਚ ਸਵਾਰ ਕਰੇ। ਕਿਉਂਕਿ ਦੁਨੀਆਂ ਦੇ ਵਿੱਚ ਝੂਠ ਝੂਠ ਬੋਲਣ ਵਾਲ ਨੂੰ ਗਾਲਦਾ ਹੈ। ਪਰ ਧਰਮ ਪਾਕਿਸਤਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਨ ਦੇ ਉੱਤੇ ਬੋਲਿਆ ਝੂਠ ਇਸ ਕੋਲਾ ਤੇ ਵੀ ਭਾਰੂ ਪੈ ਜਾਂਦਾ ਇਸ ਕਰਕੇ ਝੂਠ ਜਿਹੜਾ ਬੋਲਣਾ ਇਸ ਅਸਥਾਨ ਦੇ ਉੱਤੇ ਬਿਲਕੁਲ ਜਿਹੜਾ ਹੈ ਉਹ ਨਹੀਂ ਚਾਹੀਦਾ ਸੱਚ ਦੱਸ ਲੈ ਜੋ ਹੋਇਆ ਇੱਥੇ ਕੋਈ ਫਾਂਸੀ ਦਾ ਤਖਤਾ ਨਹੀਂ ਆਵੀ ਫਾਂਸੀ ਲਟਕਾ ਦੇਣਾ ਇੱਥੇ ਕੋਈ ਚੀਜ਼ੇ ਲਟਕਾਇਆ ਜਾਣਾ ਜਿਵੇਂ ਕਿ ਚਰਚਾਵਾਂ ਚੱਲਦੀਆਂ ਨੇ ਮੀਡੀਆ ਦੇ ਵਿੱਚ ਇਸ੍ਰੀ ਅਕਾਲ ਤਖਤ ਸਾਹਿਬ ਦਾ ਮਹਾਨ ਅਸਥਾਨੇ ਇਹ ਬਖਸ਼ੰਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪਾਤਸ਼ਾਹ ਦਾ ਬਖਸ਼ੰਦ ਦਰ ਹੈ ਪਰ ਇਹਦੀ ਸੱਚ ਬੋਲਣਾ ਜਿਹੜਾ ਬੜਾ ਚੋਰੀ ਨਹੀਂ ਵੀ ਸਪਸ਼ਟ ਕਰਦੇ ਹਾਂ ਡਿਮਾਂਡ ਜੋਗ ਸਿੰਘ ਸਹਿਬਾਨ ਦੇ ਲਈ ਫੈਸਲਾ ਕਰਨ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰਦੇ ਨੇ ਉਹਨਾਂ ਵੱਲੋਂ ਵੀ ਇਰਖਾ ਭਾਵ ਰੱਖਣਾ ਉਹਨਾਂ ਵੱਲੋਂ ਵੀ ਝੂਠ ਨੂੰ ਛਪਾਉਣਾ ਇਹ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਨਜ਼ਰ ਦੇ ਵਿੱਚ ਗੁਨਾਹ ਹੈ ਅਸੀਂ ਚਰਚਾਵਾਂ ਚੱਲੀਆਂ ਈਮਾਨਦੋਗ ਸਿੰਘ ਸਾਹਿਬ ਗਾਨੀ ਲਖਵੀਰ ਸਿੰਘ ਮਾਨਦੋਗ ਸਿੰਘ ਸਾਹਿਬ ਬਾਕੀ ਜਿਹੜੇ ਸਾਡੇ ਨਾਲ ਨੇ 800 ਤੋਂ ਮੇਰੇ ਵੱਲ ਇਹ ਵਿਦੇਸ਼ਾਂ ਦੇ ਵਿੱਚ ਇਹ ਤਨਖਾਹੇ ਸ਼੍ਰਮਣੀਆਂ ਕਾਦੀਦਾਰ ਦੇ ਆਪੋਆਂ ਦੇ ਨਾਲ ਮੁਲਾਕਾਤਾਂ ਕਰਦੇ ਰਹੇ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਆਪਾ ਮੰਡਲ ਦੇ ਵਿੱਚ ਸੁਪੈਮਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇਹ ਕਹਿ ਰਹੇ ਹਾਂ

ਚੱਲਣਾ ਤੇ ਨਾਂ ਛੱਲਿਆ ਜਾ ਸਕਦਾ ਏ ਛੱਲਣਾ ਦਬਾ ਜਿਹੜਾ ਇਹ ਗੁਨਾਹ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਜਿਹੜਾ ਸੰਪਰਕ ਜੁਰੂਰ ਰਿਹਾ ਕਿਸੇ ਨੇ ਹਮਾਇਤ ਦੀ ਗੱਲ ਕੀਤੀ ਏ ਕਿਸੇ ਨੇ ਵਿਰੋਧ ਦੀ ਗੱਲ ਕੀਤੀ ਏ ਇਹ ਵੀ ਮੈਂ ਸਪਸ਼ਟ ਕਰਦੇ ਆ ਕਿ ਕੋਈ ਕਿਸੇ ਨੇ ਦਬਾ ਨਹੀਂ ਪਾਇਆ ਜੇ ਪਾਇਆ ਵੀ ਹੁੰਦਾ ਤੇ ਉਸ ਦਬਾ ਦੇ ਅਧਿਨ ਫੈਸਲਾ ਕਰਨਾ ਕਿ ਸਾਡੀਆਂ ਵੀ ਜਿਹੜਾ ਹੈ ਉਹ ਜੜਾ ਨੂੰ ਪਟੜ ਵਾਲਾ ਸਾਫਤ ਹੋ ਸਕਦਾ ਇਸ ਕਰਕੇ ਇੱਥੇ ਸੱਚ ਬੋਲਣ ਝੂਠ ਨਹੀਂ ਬੋਲਣਾ ਤੰਗਾ ਤੇ ਸਾਹਮਣੇ ਬੋਲਣਾ ਤੁਸੀਂ ਪੇਸ਼ ਹੋਏ ਹੋ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਗਿਆਨੀ ਰੰਘੀਰ ਸਿੰਘ ਗਿਆਨੀ ਸੁਲਤਾਨ ਸਿੰਘ ਜਾਂ ਬਾਕੀ ਸਿੰਘ ਸਹਿਬਾਨ ਜੇਕੇ ਪੇਸ਼ੀ ਹੋਏ ਤੁਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਮਹਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਏ ਹੋ ਗੁਰੂ ਦੇ ਸਨਮੁਖ ਪੇਸ਼ ਹੋਏ ਹੋ ਤੇ ਜਿਹੜੀ वार्तालाप ਡਾਇਲੋਗ ਹੋਣ ਉਹ ਸਾਡੇ ਨਾਲ ਨਹੀਂ ਹੋਣਾ ਤੁਹਾਡਾ ਗੁਰੂ ਨਾਲ ਹੋਣਾ ਤੁਸੀਂ ਗੁਰੂ ਨੂੰ ਸੰਬੋਧਨ ਕਰਕੇ ਗੱਲ ਕਰਨੀ ਹੈ ਜਿਹੜੀ ਕਰਨੀ ਹੈ ਜੋ ਪੁੱਛਿਆ ਜਾਣਾ ਹੈ ਗੁਰੂ ਨੂੰ ਸੰਬੋਧਨ ਕਰਕੇ ਕਹਿਣਾ ਇਹ ਸੱਚ ਹੈ ਜਾਂ ਝੂਠ ਹੈ ਜੇ ਝੂਠ ਹੈ ਤੇ ਬਿਲਕੁਲ ਝੂਠ ਹੈ ਇਹ ਉਹ ਮਹਾਨ ਤਖਤ ਹੈ ਇਥੇ ਕਿਸੇ ਨੂੰ ਗੁਨਾਹਗਾਰ ਜਾਂ بے ਗੁਨਾਹਾਰ ਸਾਬਤ ਕਰਨ ਦੇ ਲਈ ਕਿਸੇ ਸਬੂਤਾਂ ਦੀ ਲੋੜ ਨਹੀਂ ਹੈ ਦੁਨੀਆਂ ਦੀਆਂ ਅਦਾਲਤਾਂ ਚ ਚਲਦੀਆਂ ਨੇ ਅਪੀਲਾਂ ਦਲੀਲਾਂ ਸਬੂਤ ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਨਾ ਦਲੀਲ ਨਾ ਅਪੀਲ ਨਾ ਸਬੂਤ ਇਥੇ ਤਾਂ ਜਿਹੜਾ ਪੇਸ਼ ਹੋਇਆ ਉਹਦੇ ਅੰਦਰ ਜਿਹੜਾ ਸੱਚ ਉਹਦੇ ਮੁਖ ਤੋਂ ਬਾਹਰ ਨਿਕਲਿਆ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਦੀ ਉਹਦੇ ਆਧਾਰ ਤੇ ਫੈਸਲੇ ਹੋਰੇ ਹਨ ਮਹਾਂਮਨ ਜੋਗ ਸਿੰਘ ਸਾਹਿਬ ਕੈ ਨਿਰੰਕੀਤ ਸਿੰਘ ਜੀ ਨੂੰ ਬੇਨਤੀ ਕਰਨਾ ਕਿ ਉਹ ਆਉਣ ਤੇ ਆ ਗਏ ਜੋ ਵੀ ਪ੍ਰਕਿਰਿਆ ਜੋ ਵੀ ਸੁਨਿਾਈ ਹੈ ਮਰਾਦਾ ਮੁਤਾਬਕ ਕੋ ਕਰਨ ਦੀ ਕਲੀ ਹੈ ਉਸ ਕੇ ਚਲ ਕਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ